ਹਾਂਜੀ ਦੋਸਤੋ, ਤੁਹਾਡਾ ਸਵਾਗਤ ਆਪਣੇ YouTube ਦੇ ਚੈਨਲ KABADDI 5911 ਦੇ ਉੱਪਰ। ਜੇਕਰ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਨੇ ਥੰਬਨੇਲ ਦੇਖ ਹੀ ਲਿੱਤਾ ਹੈ, ਤਾਂ ਪਾਲੇ ਜਲਾਲਪੁਰ ਨੇ ਆਪਣੇ ਪੇਜ ਤੇ ਲਾਈਵ ਹੋ ਕੇ ਦੱਸਿਆ ਕਿ ਉਹ ਹੁਣ ਨੌਰਥ ਇੰਡੀਆ ਫੈਡਰੇਸ਼ਨ ਨਹੀਂ ਖੇਡੇਗਾ। ਤਾਂ ਦੋਸਤੋ, ਅੱਗੇ ਤੁਸੀਂ ਪੋਸਟ ਨੂੰ ਵੀ ਦੇਖਣਾ ਤੇ ਤੁਹਾਡਾ ਕੀ ਰਾਏ ਹੈ ਇਸ ਬਾਰੇ, ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।